ਨਾ ਗਰੀਬ ਦੇਖ ਕੇ ਹੱਸਿਆ ਕਰ, ਨਾ ਬੁਰੀ ਨਜ਼ਰ ਨਾਲ ਤੱਕਿਆ ਕਰ। ਲੋਕਾਂ ਦੇ ਐਬ ਲੱਭਦਾ ਏ ਬੁੱਲ੍ਹਿਆ, ਕਦੀ ਆਪਣੇ ਅੰਦਰ ਵੀ ਤੱਕਿਆ ਕਰ, ਕਦੀ ਆਪਣੇ ਅੰਦਰ ਵੀ ਤੱਕਿਆ ਕਰ। ਧੋਖੇ ਵੇਲੇ ਹੁੰਦਾ ਕੋਈ ਨਹੀਂ, ਦਾਗੀ ਦਿਲ ਨੂੰ ਧੋਂਦਾ ਕੋਈ ਨਹੀਂ। ਗੁਰਬਤ ਨਸਲਾਂ ਦੀ ਦਸਤੀ ਏ, ਖਾਲੀ ਕਾਂਸਾ ਭਰਦਾ ਕੋਈ ਨਹੀਂ, ਖਾਲੀ ਕਾਂਸਾ ਭਰਦਾ ਕੋਈ ਨਹੀਂ। ਦਿਲ ਦੇ ਕੋਠੇ ਹੋਏ ਪੱਕੇ, ਵਸਦੀ ਬਾਰਿਸ਼ ਚੋਂਦਾ ਕੋਈ ਨਹੀਂ। ਆਪਣੇ ਦੁੱਖ ਤੇ ਆਪੇ ਰੋਈਦਾ, ਦੂਜੇ ਵੇਖਣ ਰੋਂਦਾ ਕੋਈ ਨਹੀਂ, ਦੂਜੇ ਵੇਖਣ ਰੋਂਦਾ ਕੋਈ ਨਹੀਂ। ਯਾਦਾਂ ਦਿਲਾਂ ਤੇ ਲਿਖੇ ਵੇਲਾ, ਵਿਛੜਨ ਵਾਲਾ ਖੋਂਦਾ ਕੋਈ ਨਹੀਂ। ਤੇਰੇ ਸੁਪਨੇ ਨੀਂਦਾਂ ਲੈ ਕੇ, ਵਰਿਆਂ ਤੋਂ ਹੁਣ ਸੌਂਦਾ ਕੋਈ ਨਹੀਂ। ਬਾਝ ਦੁੱਖਾਂ ਦੇ ਸਾਚੇ ਅਖਤਰ, ਦਿਲ ਦਾ ਬਲਦਾ ਕੋਈ ਨਹੀਂ, ਦਿਲ ਦਾ ਬਲਦਾ ਕੋਈ ਨਹੀਂ। ਕਰ ਗੌਰ ਹੱਥ ਦੀਆਂ ਉਂਗਲੀਆਂ ਤੇ, ਹਰ ਇੱਕ ਵਿੱਚ ਫਰਕ ਜ਼ਰੂਰ ਏ। ਇੰਜ ਫਰਕ ਹੈ ਸਾਰੀ ਦੁਨੀਆ ਵਿੱਚ, ਕੋਈ ਜ਼ਾਲਮ ਤੇ ਕੋਈ ਮਜਬੂਰ ਏ। ਕੋਈ ਮਰ ਗਿਆ ਕਿਸੇ ਦੇ ਪਿਆਰ ਵਿੱਚ, ਕੋਈ ਬਿਲਕੁਲ ਹੀ ਮਗਰੂਰ ਏ। ਕੋਈ ਮੁਖਲਿਸ ਦਿਲ ਵਿੱਚ ਵਸਦਾ ਏ, ਤੇ ਕੋਈ ਅੱਖ ਦੀ ਪਹੁੰਚ ਤੋਂ ਵੀ ਦੂਰ ਏ, ਕੋਈ ਅੱਖ ਦੀ ਪਹੁੰਚ ਤੋਂ ਵੀ ਦੂਰ ਏ। ਬੁਰੇ ਬੰਦੇ ਮੈਂ ਲੱਭਣ ਤੁਰਿਆ, ਬੁਰਾ ਨਾ ਲੱਭਿਆ ਕੋਈ। ਜਦ ਮੈਂ ਅੰਦਰ ਝਾਤੀ ਪਾਈ, ਤੇ ਮੈਥੋਂ ਬੁਰਾ ਨਾ ਕੋਈ, ਮੈਥੋਂ ਬੁਰਾ ਨਾ ਕੋਈ। ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ। ਹੀਰੇ ਦਾ ਕੋਈ ਮੁੱਲ ਨਾ ਜਾਣੇ, ਖੋਟੇ ਸਿੱਕੇ ਚੱਲਦੇ ਵੇਖੇ। ਜਿਨ੍ਹਾਂ ਦਾ ਨਾ ਜੱਗ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਉਹਦੀ ਰਹਿਮਤ ਨਾਲ ਬੰਦੇ ਪਾਣੀ ਉੱਤੇ ਚੱਲਦੇ ਵੇਖੇ। ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤਾਂ ਪੱਥਰ ਗਲਦੇ ਵੇਖੇ। ਜਿਨ੍ਹਾਂ ਕਦਰ ਨਾ ਕੀਤੀ ਰੱਬ ਦੀ, ਉਹ ਬੁੱਲ੍ਹਿਆ ਹੱਥ ਖਾਲੀ ਉਹ ਮਲਦੇ ਵੇਖੇ, ਹੱਥ ਖਾਲੀ ਉਹ ਮਲਦੇ ਵੇਖੇ। ਕਰ ਕਰ ਬਦੀਆਂ ਬੁੱਢਾ ਹੋਇਆ, ਨਿਕਲ ਗਿਆ ਕੁੱਬ ਤੇਰਾ।
ਫੇਰ ਵੀ ਬਦੀਆਂ ਤੂੰ ਬਾਜ਼ ਨਹੀਂ ਆਇਆ, ਵਾਹ ਵਾਹ ਮਰਦ ਦਲੇਰਾ। ਚਾਰ ਦਿਹਾੜੇ ਉਮਰ ਜਵਾਨੀ, ਕਰ ਲੈ ਐਸ਼ਾਂ ਮੌਜਾਂ। ਸਦਾ ਨਹੀਂ ਇਹ ਦੌਲਤ ਦੁਨੀਆ, ਸਦਾ ਨਹੀਂ ਇਹ ਲਸ਼ਕਰ ਫੌਜਾਂ। ਉੱਚੇ ਮਕਾਨਾਂ ਦੀਆਂ ਰੰਗਲੀਆਂ ਬਾਰੀਆਂ ਨੇ, ਰਾਤ ਦੇ ਸ਼ਿਕਾਰੀਆਂ ਨੇ ਜ਼ੁਲਫਾਂ ਸਵਾਰੀਆਂ ਨੇ। ਰਹਿੰਦਾ ਏ ਜ਼ਮੀਨ ਉੱਤੇ ਤੇ ਚੰਨ ਨਾਲ ਯਾਰੀਆਂ ਨੇ। ਦਿਲ ਬੇਈਮਾਨ ਦੀਆਂ ਲੰਬੀਆਂ ਉਡਾਰੀਆਂ ਨੇ, ਦਿਲ ਬੇਈਮਾਨ ਦੀਆਂ ਲੰਬੀਆਂ ਉਡਾਰੀਆਂ ਨੇ। ਕੱਖ ਸਵਾਦ ਨਾ ਮਿਸ਼ਰੀ ਅੰਦਰ, ਅਸਾਂ ਖੰਡਾਂ ਵੀ ਚੱਕ ਦਿੱਤੀਆਂ। ਇਹਨਾਂ ਸਾਰੀਆਂ ਚੀਜ਼ਾਂ ਨਾਲੋਂ ਗੱਲਾਂ ਸੱਜਣ ਦੀਆਂ ਮਿੱਠੀਆਂ। ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਦੇਸ਼, ਗੁਨਾਹਾਂ ਦਾ ਭਰਿਆ ਮੈਂ ਫਿਰਾਂ। ਲੋਕੀ ਕਹਿਣ ਦਰਵੇਸ਼, ਲੋਕੀ ਕਹਿਣ ਦਰਵੇਸ਼। ਸੋਚ ਸੋਚ ਕੇ ਚੱਲ ਮਨਾ, ਇੱਥੇ ਪੈਰ ਪੈਰ ਤੇ ਰੋੜੇ ਨੇ। ਤੈਨੂੰ ਨਿੰਦਣ ਵਾਲੇ ਬਹੁਤੇ ਨੇ, ਤੇ ਸਿਫਤਾਂ ਵਾਲੇ ਥੋੜ੍ਹੇ ਨੇ, ਤੇ ਸਿਫਤਾਂ ਵਾਲੇ ਥੋੜ੍ਹੇ ਨੇ। ਇੱਕ ਪਾਸੇ ਰਹਿਣ ਵਹਾਬੀ, ਇੱਕ ਪਾਸੇ ਦਿਓਬੰਦੀ, ਅੱਗੇ ਪਿੱਛੇ ਸ਼ੀਆ ਸੁੰਨੀ, ਡਾਢੀ ਫਿਰਕਾ ਬੰਦੀ। ਵਿੱਚ ਵਿਚਾਲੇ ਸਾਡਾ ਕੋਠਾ, ਕਿਸਮਤ ਸਾਡੀ ਮੰਦੀ। ਇੱਕ ਮੁਹੱਲਾ ਅੱਠ ਮਸੀਤਾਂ, ਕਿਸ ਦੀ ਕਰਾਂ ਪਾਬੰਦੀ, ਕਿਸ ਦੀ ਕਰਾਂ ਪਾਬੰਦੀ। ਪੜ੍ਹ ਪੜ੍ਹ ਕਿਤਾਬਾਂ ਇਲਮ ਦੀਆਂ, ਤੂੰ ਨਾਮ ਰੱਖ ਲਿਆ ਕਾਜੀ। ਹੱਥ ਵਿੱਚ ਫੜ ਕੇ ਤਲਵਾਰ, ਤੇ ਤੂੰ ਨਾਮ ਰੱਖ ਲਿਆ ਗਾਜੀ। ਮੱਕੇ ਮਦੀਨੇ ਘੁੰਮ ਆਇਆ, ਤੇ ਤੂੰ ਨਾਮ ਰੱਖ ਲਿਆ ਹਾਜੀ। ਓ ਬੁੱਲ੍ਹਿਆ ਹਾਸਲ ਕੀ ਕੀਤਾ, ਜੇ ਤੂੰ ਰੱਬ ਨਾ ਕੀਤਾ ਰਾਜੀ, ਜੇ ਤੂੰ ਰੱਬ ਨਾ ਕੀਤਾ ਰਾਜੀ। ਨਹੀਂ ਲੰਘਦਾ ਵਕਤ ਵਿਛੋੜੇ ਦਾ, ਨਹੀਂ ਲੰਘਦਾ ਵਕਤ ਵਿਛੋੜੇ ਦਾ, ਬਿਨ ਯਾਰ ਗੁਜ਼ਾਰਾ ਕੌਣ ਕਰੇ। ਦੁਨੀਆ ਤੋਂ ਕਿਨਾਰਾ ਹੋ ਸਕਦਾ, ਯਾਰਾਂ ਤੋਂ ਕਿਨਾਰਾ ਕੌਣ ਕਰੇ। ਇੱਕ ਦਿਨ ਹੋਵੇ ਤਾਂ ਲੰਘ ਜਾਵੇ ਬੁੱਲ੍ਹਿਆ, ਸਾਰੀ ਉਮਰ ਗੁਜ਼ਾਰਾ ਕੌਣ ਕਰੇ, ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਨਾ ਕਰ ਬੰਦਿਆ ਮੇਰੀ ਮੇਰੀ, ਨਾ ਇਹ ਤੇਰੀ ਨਾ ਮੇਰੀ।
ਚਾਰ ਦਿਨਾਂ ਦਾ ਮੇਲਾ ਦੁਨੀਆ, ਫਿਰ ਬਣ ਗਈ ਮਿੱਟੀ ਦੀ ਢੇਰੀ, ਫਿਰ ਬਣ ਗਈ ਮਿੱਟੀ ਦੀ ਢੇਰੀ। ਜੀਵਨ ਜੀਵਨ ਹਰ ਕੋਈ ਆਖੇ, ਮੌਤ ਖੜੀ ਸਿਰ ਉੱਤੇ। ਤੇਰੇ ਨਾਲੋਂ ਲੱਖ ਲੱਖ ਸੋਹਣੇ ਖਾਕ ਅੰਦਰ ਜਾ ਸੁੱਤੇ, ਖਾਕ ਅੰਦਰ ਜਾ ਸੁੱਤੇ। ਧੀਆਂ ਸੰਭਾਲਣ ਇੱਜ਼ਤਾਂ ਨੂੰ ਤੇ ਪੁੱਤਰ ਵਾਰਸ ਖਜ਼ਾਨਿਆਂ ਦੇ। ਦੌਲਤ ਰੱਖੀ ਘਰ ਦੇ ਵਿੱਚ ਤੇ ਇੱਜ਼ਤਾਂ ਦਿੱਤੀਆਂ ਹੱਥ ਬੇਗਾਨਿਆਂ ਦੇ। ਲੁਕ ਲੁਕ ਜੀਣਾ ਤੇ ਮਰਨਾ ਕੀ, ਇੰਜ ਹੋਣਾ ਕੀ ਤੇ ਕਰਨਾ ਕੀ। ਜਦੋਂ ਇਸ਼ਕ ਸਮੁੰਦਰੇ ਕੁੱਦ ਜਾਣਾ, ਜਦੋਂ ਇਸ਼ਕ ਸਮੁੰਦਰੇ ਕੁੱਦ ਜਾਣਾ, ਫਿਰ ਡੁੱਬਣਾ ਕੀ ਤੇ ਤਰਨਾ ਕੀ, ਫਿਰ ਡੁੱਬਣਾ ਕੀ ਤੇ ਤਰਨਾ ਕੀ। ਜੇਕਰ ਤੁਹਾਨੂੰ ਸਾਡਾ ਇਹ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।